ਸ੍ਰੀ ਗੁਰੂ ਗੋਬਿੰਦ ਸਿੰਘ ਕੇ 359ਵੇਂ ਪ੍ਰਕਾਸ਼ ਦਿਹਾੜੇ ਤੇ ਗੁਰਦੁਆਰਾ ਰਾਮਗੜ੍ਹ ਤੇ ਵਿਸ਼ਾਲ ਨਗਰ ਕੀਰਤਨ ਤੁਸੀਂ ਦੇਖ ਰਹੇ ਹੋ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਛਤਰ ਛਾਇਆ ਹੇਠ ਪੰਜ ਪਿਆਰੇ ਜਿਸੇ ਨਗਰ ਕੀਰਤਨ ਦੀ ਅਗਵਾਈ ਕਰ ਰਹੇ। ਦਸਵੀਂ ਪਾਤਸ਼ਾਹੀ ਦਾ ਜੋ ਸੰਦੇਸ਼ ਹੈ, ਉਸ ਤੇ ਅੱਜ ਸਾਨੂੰ ਚੱਲਣ ਦੀ ਜ਼ਰੂਰਤ ਹੈ। ਗੁਰੂ ਵਾਲੇ ਬਣੀਏ, ਗੁਰੂ ਕੇ ਲੜ ਲੱਗੀਏ ਔਰ ਪਰਮਾਤਮਾ ਦਾ ਨਾਮ ਦਾ ਸਿਮਰਨ ਕਰੀਏ। ਇਹੀ ਸੰਦੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਸੀ।
ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ। ਵੈਦ ਗੁਰੂ ਗੋਬਿੰਦਾ ਮੇਰਾ ਵੈਦ ਗੁਰੂ ਗੋਬਿੰਦਾ, ਵੈਦ ਗੁਰੂ ਗੋਬਿੰਦਾ ਮੇਰਾ ਵੈਦ ਗੁਰੂ ਗੋਬਿੰਦਾ। ਜਨਮ ਜਨਮ ਕੇ ਦੁੱਖ ਨਿਵਾਰੇ, ਜਨਮ ਜਨਮ ਕੇ ਦੁੱਖ ਨਿਵਾਰੇ, ਜਨਮ ਜਨਮ ਕੇ ਦੁੱਖ ਨਿਵਾਰੇ।
ਬੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ PrakashPurab ਜੋ ਸਮੂਹ ਸੰਗਤ ਦੇ ਸਹਿਯੋਗ ਨਾਲ ਬੜੇ ਪਿਆਰ ਸਤਿਕਾਰ ਅਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। GurudwaraRamgarhia ਸਾਹਿਬ ਤੋਂ ਨਗਰ ਕੀਰਤਨ ਨੇ ਆਰੰਭਤਾ ਕੀਤੀ ਸੀ ਅਤੇ ਹੁਣ ਗੁਰਦੁਆਰਾ ਥੜਾ ਸਾਹਿਬ ਪਹੁੰਚਣ ਵਾਲਾ ਹੈ। ਰਸਤੇ ਵਿੱਚ ਸੰਗਤਾਂ ਨੂੰ ਬੜਾ ਖੁਸ਼ੀ ਅਤੇ ਚਾਅ ਹੈ। ਥਾਂ ਥਾਂ ਤੇ ਲੰਗਰ ਲੱਗੇ ਹੋਏ ਹਨ। ਜੋ ਸਾਡੇ ਪੱਤਰਕਾਰ ਵੀਰ ਹਨ, ਉਹ ਵੀ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ। ਸੋ ਮੈਂ ਸਮੁੱਚੀ ਸਮੂਹ ਸੰਗਤ ਨੂੰ ਇਹ ਬੇਨਤੀ ਕਰਦਾ ਹਾਂ ਕਿ ਸਤਿਗੁਰੂ ਦਾ ਉਪਦੇਸ਼ ਹੈ ਕਿ ਸਭੇ ਜਾਤਾਂ ਮਤਲਬ ਇੱਕੋ ਹਨ, ਸਭ ਧਰਮ ਬਰਾਬਰ ਹਨ, ਅਸੀਂ ਸਾਰੇ ਭਾਈ ਭਾਈ ਹਾਂ। ਆਪਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ ਅਤੇ ਸਮਾਜ ਦੀ ਸੇਵਾ ਕਰਨੀ ਹੈ। ਮੈਂ ਪੱਤਰਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਪੁਰਸ਼ੋਤਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਗੁਰਪ੍ਰੀਤ ਸਿੰਘ। ਸੁਨੇਹਾ ਆਹੀ ਹੈ, ਡਿਠੇ ਸਭੇ ਥਾਵ ਨਾਹੀ ਤੁਧ ਜਿਹਾ, ਸੱਚੇ ਪਾਤਸ਼ਾਹ ਕਿਰਪਾ ਨਾਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਨਾਲ ਬੜ ਸੰਗਤ ਨੇ ਉਪਰਾਲਾ ਕੀਤਾ, ਰਲ ਮਿਲ ਕੇ ਸਾਰੇ ਭਾਈਆਂ ਨੇ, ਬੀਬੀਆਂ ਨੇ, ਭੈਣਾਂ ਨੇ, ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਤਰਾਂ ਕੇ ਤਨ ਸ਼ਮਸ਼ੇਰ ਪਿਤਾ ਸਾਹਿਬਾਨ ਜਿਨ੍ਹਾਂ ਨੇ ਚਾਰ ਪੁੱਤਰ ਵਾਰੇ, ਉਹਨਾਂ ਦਾ ਜਨਮ ਦਿਹਾੜਾ ਆਪਾਂ ਜਿਹੜਾ ਹਾਂ ਮਨਾਈਏ, ਉਹਨਾਂ ਦੀ ਯਾਦਾਂ ਮਨਾਈਏ, ਖੰਡੇ ਬਾਟੇ ਦੀ ਪੌਲ ਛਕੇ ਅੰਮ੍ਰਿਤਧਾਰੀ ਬਣੀਏ ਤੇ ਗੁਰੂ ਸਾਹਿਬ ਜੀ ਦੇ ਜਿਹੜਾ ਧਰਮ ਦੀ ਰੱਖਿਆ ਲਈ ਤੇ ਸਾਰਿਆਂ ਨੂੰ ਨਸ਼ਿਆਂ ਤੋਂ ਦੂਰ ਕਰੀਏ ਤੇ ਧਰਮ ਦੀ ਰੱਖਿਆ ਲਈ ਆਪਾਂ ਖੜੀਏ ਤੇ ਆਪਣੀ ਜਵਾਨੀ ਨੂੰ ਬਚਾਈਏ ਜੀ।
ਅਸੀਂ ਮਹਾਰਾਜ ਦਾ ਹੁਕਮ ਸੀ ਵੀ ਹਰ ਸਿੱਖ ਆਉਣ ਵਾਲੇ ਸਮੇਂ 'ਚ ਅੰਮ੍ਰਿਤਧਾਰੀ ਹੋਵੇ ਅਤੇ ਨਸ਼ਿਆਂ ਦੇ ਕੋਹੜ ਤੋਂ ਦੂਰ ਰਹੀਏ। ਅਸੀਂ ਸਾਰੀ ਪੰਜਾਬ ਦੀ ਨੌਜਵਾਨੀ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਸ ਗੁਰਪੁਰਬ ਦਾ ਇਹੀ ਲਾਹਾ ਲਈਏ ਕਿ ਆਪਾਂ ਖੰਡੇ ਬਾਟੇ ਦੀ ਪੌਲ ਛਕ ਕੇ ਅੰਮ੍ਰਿਤ ਛਕੀਏ ਅਤੇ ਨਸ਼ਿਆਂ ਦਾ ਤਿਆਗ ਕਰੀਏ ਤੇ ਪੰਜਾਬ ਦੀ ਜਵਾਨੀ ਨੂੰ ਬਚਾਈਏ।
ਪੰਜਾਬ ਕੀ ਜਵਾਨੀ ਨੂੰ ਬਚਾਈਏ। ਕੀ ਨਾਮ ਹੈ ਤੁਹਾਡਾ ਜੀ?
ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਤਾਂ ਇਹੀ ਸੁਨੇਹਾ ਦਿੱਤਾ ਸੀ ਵੀ ਸਾਨੂੰ ਸਾਰਿਆਂ ਦੇ ਵਿੱਚ ਏਕਤਾ ਨਾਲ ਰਹਿਣਾ ਚਾਹੀਦਾ। ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ। ਉਹਨਾਂ ਦੀ ਆਪਣੀ ਬਾਣੀ ਹੈ ਕਿ ਮਨੁੱਖ ਦੀ ਜਾਤ ਹੈ ਜਿਹੜੀ ਇੱਕ ਹੈ। ਸਾਨੂੰ ਸਾਰਿਆਂ ਦੇ ਨਾਲ ਪਿਆਰ ਕਰਨਾ ਚਾਹੀਦਾ, ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ। ਦਸਵੇਂ ਪਾਤਸ਼ਾਹ ਦਾ ਜਿਹੜਾ ਪ੍ਰਕਾਸ਼ ਹੋਇਆ ਪੋਹ ਸੁਦੀ 7 ਨੂੰ ਹੋਇਆ। ਉਦੋਂ ਅੰਗਰੇਜ਼ੀ ਕੈਲੰਡਰ ਨਹੀਂ ਸੀ ਹੈਗੇ। ਮੈਂ ਥੋੜ੍ਹਾ ਜਿਹਾ ਦੱਸ ਦੇਵਾਂ ਵੀ ਇਹ ਰੌਲਾ ਚੱਲ ਰਿਹਾ ਜੀ 5 ਜਨਵਰੀ ਪੂਰੇ ਵਾਲ ਨੇ ਬਣਾਇਆ ਸੀਗਾ। ਉਦੋਂ 5 ਜਨਵਰੀ ਨਹੀਂ ਸੀ ਹੁੰਦੀ, ਉਦੋਂ ਪੋਹ ਸੁਦੀ 7 ਦੇਸੀ ਮਹੀਨੇ ਸੀਗੇ। ਪੋਹ ਸੁਦੀ 7 ਨੂੰ ਉਹਨਾਂ ਦਾ ਪ੍ਰਕਾਸ਼ ਹੋਇਆ। ਪਰ ਆਪਾਂ ਦੇਖੋ, ਖੁਸ਼ੀ ਦਾ ਦਿਨ ਹੈ ਜਿਹੜਾ, ਉਹ ਸਾਲ ਦੇ ਵਿੱਚ ਕਦੀ ਵੀ ਮਨਾ ਸਕਦੇ ਹਾਂ, ਉਹਨਾਂ ਦੇ ਨਾਂ ਤੇ ਮਨਾਉਣਾ ਆਪਾਂ ਨੇ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸਾਰਾ ਸਰਬੰਸ ਕੌਮ ਦੇ ਲੇਖੇ ਵਿੱਚ ਲਾ ਕੇ ਤੇ ਸਾਨੂੰ ਸਰਦਾਰੀਆਂ ਦਿੱਤੀਆਂ ਨੇ। ਜਿਹੜਾ ਸਿੰਘ ਨਾਮ ਹੈ ਉਹਦਾ ਨਾਮ ਹੈ ਬੱਬਰ ਸ਼ੇਰ, ਤੇ ਜਿਹੜਾ ਕੌਰ ਹੈ ਬੀਬੀਆਂ ਦਾ ਨਾਮ ਹੈ, ਉਹਦਾ ਮਤਲਬ ਹੈ ਰਾਜਕੁਮਾਰੀ। ਵੀ ਮੇਰੀਆਂ ਦਾਸੀਆਂ ਨਹੀਂ ਹੈਗੀਆਂ, ਇਹ ਰਾਜਕੁਮਾਰੀਆਂ ਨੇ। ਪਰ ਬੜੇ ਦੁੱਖ ਦੀ ਗੱਲ ਹੈ ਵੀ ਅੱਜ ਸਾਡੇ ਜਿਹੜੇ ਨੌਜਵਾਨ ਵੀਰ ਨੇ ਉਹ ਆਪਣੇ ਨਾਂ ਦੇ ਪਿੱਛੋਂ ਸਿੰਘ ਕਟਾ ਰਹੇ ਨੇ, ਜਿਵੇਂ ਸਰਜੀਤ ਬਾਜਵਾ, ਸਰਜੀਤ ਵਿਰਕ, ਫਲਾਣਾ ਨਾਗਰਾ, ਫਲਾਣਾ ਢਿੱਲੋਂ, ਸਿੰਘ ਨਾਂ ਵਿੱਚੋਂ ਕੱਟੀ ਜਾ ਰਹੇ ਨੇ। ਇਹ ਬੜਾ ਵੱਡਾ ਖਿਤਾਬ ਹੈ ਜਿਹੜਾ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਸਾਰਾ ਸਰਬੰਸ ਕੌਮ ਦੇ ਲੇਖੇ ਵਿੱਚ ਲਾ ਕੇ ਸਾਨੂੰ ਬਖਸ਼ਿਆ। ਇਹ ਸਾਨੂੰ ਕੱਟਣਾ ਨਹੀਂ ਚਾਹੀਦਾ, ਬਾਕੀ ਸਾਰਿਆਂ ਨਾਲ ਸਤਿਕਾਰ ਕਰਨਾ ਚਾਹੀਦਾ। ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਪਰਿਵਾਰ ਦੇ ਵਿੱਚ ਇੱਕ ਬ੍ਰਾਹਮਣ ਲੜਕੀ ਲక్ష్ਮੀ, ਉਹਨੇ ਸਾਹਿਬਜ਼ਾਦਿਆਂ ਦੀ ਸੇਵਾ ਕੀਤੀ, ਛੋਟੇ ਸਾਹਿਬਜ਼ਾਦਿਆਂ ਦੀ, ਉਹ ਬ੍ਰਾਹਮਣਾਂ ਚੋਂ ਆ ਗਈ। ਮੁਸਲਮਾਨਾਂ ਦੇ ਵਿੱਚੋਂ ਪੀਰ ਬੁੱਧੂ ਸ਼ਾਹ ਦੇ 2 ਪੁੱਤਰ ਸ਼ਹੀਦ ਹੋਏ ਨੇ, ਉਹਨਾਂ ਦੇ 2 ਭਰਾ ਸ਼ਹੀਦ ਹੋਏ ਨੇ, ਉਹਨਾਂ ਦੇ 700 ਮੁਰੀਦ ਸ਼ਹੀਦ ਹੋਏ ਨੇ ਭਗਾਣੀ ਦੇ ਯੁੱਧ ਵਿੱਚ। ਇਸ ਤਰ੍ਹਾਂ ਮੁਸਲਮਾਨਾਂ ਨੇ ਵੀ ਦਸਵੇਂ ਪਾਤਸ਼ਾਹ ਮਹਾਰਾਜ ਜੀ ਨਾਲ ਆਪਣੀ ਸੇਵਾ ਨਿਭਾਈ ਹੈ। ਸਾਰੇ ਧਰਮਾਂ ਦੇ, ਜਿੰਨੇ ਵੀ ਧਰਮਾਂ ਦੇ ਲੋਕ, ਸਾਰਿਆਂ ਨਾਲ ਮਹਾਰਾਜ ਨੇ ਸਤਿਕਾਰ ਕੀਤਾ। ਜਿਹੜੇ ਪੰਜ ਪਿਆਰੇ ਸੀ ਉਹ ਅਲੱਗ-ਅਲੱਗ ਧਰਮਾਂ ਨਾਲ ਸੰਬੰਧ ਰੱਖਦੇ ਨੇ। ਮੈਂ ਸਮੇਂ ਦੇ ਮੁਤਾਬਕ ਸ਼ਾਰਟ ਸ਼ਾਰਟ ਵਿੱਚ ਦੱਸ ਰਿਹਾ ਵੀ ਉਹ ਸਾਰੇ ਪੰਜ ਪਿਆਰੇ ਨੇ ਜਿਹੜੇ ਜਾਂ ਪੰਜ ਮੁਕਤੇ ਹੋਏ ਨੇ, ਅਲੱਗ-ਅਲੱਗ ਧਰਮਾਂ ਨਾਲ ਸੰਬੰਧ ਰੱਖਦੇ ਸੀ। ਬਾਬਾ ਜੀਵਨ ਸਿੰਘ ਜੀ ਸ਼ਹੀਦ ਹੋਏ ਨੇ, ਗੁਰੂ ਕੇ ਬੇਟੇ, ਉਹ ਰੰਗਰੇਟੇ ਗੁਰੂ ਕੇ ਬੇਟੇ, ਉਹ ਮਜਬੀ ਪਰਿਵਾਰ ਵਿੱਚੋਂ ਹੋਏ ਨੇ। ਭਾਈ ਸੰਗਤ ਸਿੰਘ ਨੂੰ ਮਹਾਰਾਜ ਨੇ ਕਲਗੀ ਬਖਸ਼ੀ ਹੈ, ਉਹ ਹਰੀਜਨਾਂ ਚੋਂ ਹੋਏ ਨੇ, ਚਮਾਰਾਂ ਚੋਂ ਹੋਏ ਨੇ। ਕਿੱਡੀ ਵੱਡੀ ਪਦਵੀ ਦਿੱਤੀ ਹੈ ਦਸਵੇਂ ਪਾਤਸ਼ਾਹ ਨੇ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਉਹਨੂੰ। ਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਐਜ ਏ ਇਨਸਾਨ, ਕਿ ਆਪਾਂ ਸਾਰੇ ਇਨਸਾਨ ਇਨਸਾਨ ਬਣ ਕੇ ਰਹੀਏ, ਇਨਸਾਨਾਂ ਵਾਲੇ ਕੰਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਗੁਰਦੁਆਰਾ ਰਾਮਗੜ੍ਹੀਆ ਸਾਹਿਬ ਤੋਂ ਕਈ ਦਿਨਾਂ ਤੋਂ ਪ੍ਰਭਾਤ ਫੇਰੀਆਂ ਸ਼ੁਰੂ ਕੀਤੀਆਂ ਗਈਆਂ ਹੋਈਆਂ ਨੇ। ਅੱਜ ਨਗਰ ਕੀਰਤਨ ਬੜੇ ਜਾਹੋ ਜਲਾਲ ਨਾਲ ਕੱਢਿਆ ਜਾ ਰਿਹਾ ਹੈ। ਗੁਰੂ ਕੀਆਂ ਸੰਗਤਾਂ ਦੇ ਅੰਦਰ ਇਹ ਜਿਹੜਾ ਪਾਤਸ਼ਾਹੀ ਸਪਿਰਿਟ ਹੈ, ਜਿਸ ਨੇ ਦਸਮੇਸ਼ ਪਿਤਾ ਜੀ ਨੇ ਵੱਖਰਾ ਬਾਣਾ ਦਿੱਤਾ, ਬਾਣੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਦਿੱਤੀ ਸੀ, ਉਹ ਜੋ ਛੱਟਾ ਮਾਰਿਆ ਸੀ ਉਸ ਨੂੰ ਸਿਰੇ ਅਖੀਰ ਤੱਕ ਖੰਡੇ ਬਾਟੇ ਦੀ ਪਹੁਲ ਤੱਕ ਲੈ ਆਇਆ ਹੈ।
ਵੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।